ਦਰਦ ਏ ਕੌਮ ਚੈਨਲ ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ 1 June 2024, ਜਿਸ ਨੂੰ ਲੋਕਤੰਤਰ ਦੀ ਬਹਾਲੀ ਦਾ ਪਰਵ ਮੰਨਿਆ ਜਾ ਰਿਹਾ ਹੈ। ਅੱਜ ਤੋਂ 40 ਸਾਲ ਪਹਿਲਾਂ ਦਾ ਜਿਹੜਾ 1 June ਸੀ, ਉਸ ਦਿਨ ਲੋਕਤੰਤਰ ਦਾ ਕਤਲ ਕੀਤਾ ਗਿਆ ਸੀ। ਭਾਵ ਕਿ june 1984 ਵਿੱਚ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਟੈਂਕਾਂ ਅਤੇ ਤੋਪਾਂ ਨਾਲ ਹਮਲਾ ਕੀਤਾ ਗਿਆ ਸੀ। ਅਜਿਹਾ ਘਿਨਾਉਣਾ ਜੁਰਮ ਕਿਉਂ ਕੀਤਾ ਗਿਆ ਸੀ, ਕਿਸ ਨੇ ਕੀਤਾ ਸੀ ਅਤੇ ਕਿਸ ਨੇ ਕਿਉਂ ਕਰਵਾਇਆ ਸੀ, ਇਸ ਬਾਰੇ ਜਾਣਨ ਲਈ ਤਾਂ ਸਾਨੂੰ ਨਿਰੰਜਨ ਸਿੰਘ ਪ੍ਰੇਮੀ ਕੋਲ ਹੀ ਜਾਣਾ ਪਵੇਗਾ। ਆਓ ਫਿਰ ਚੱਲਦੇ ਹਾਂ ਉਹਨਾਂ ਕੋਲ।
ਦਰਦ ਏ ਕੌਮ ਚੈਨਲ ਦੇ ਬਹੁਤ ਹੀ ਸੂਝਵਾਨ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਗੁਰਨੂਰ ਕੌਰ ਨੇ ਜ਼ਿਕਰ ਕੀਤਾ ਹੈ ਕਿ ਅੱਜ 1 June 2024 ਹੈ, ਜਿਸ ਨੂੰ ਲੋਕਤੰਤਰ ਦੇ ਪੁਰਬ ਵਜੋਂ ਮਨਾਇਆ ਜਾ ਰਿਹਾ ਹੈ। ਭਾਵ ਕਿ ਅਸੀਂ 1 June ਨੂੰ ਆਪਣੀਆਂ ਕੀਮਤੀ ਵੋਟਾਂ ਦੀ ਸਹੀ ਵਰਤੋਂ ਕਰਕੇ ਆਪਣੇ ਦੇਸ਼ ਦੀ ਸਰਕਾਰ ਨੂੰ ਚੁਣਨਾ ਹੈ, ਆਪਣੇ ਦੇਸ਼ ਦੀ ਸਰਕਾਰ ਨੂੰ ਚੁਣਨਾ ਹੈ, ਜਿਸ ਨੇ ਕਿ ਲੋਕਤੰਤਰ ਦੀ ਬਹਾਲੀ ਨੂੰ ਕਾਇਮ ਕਰਨਾ ਹੈ। ਦੋਸਤੋ, ਉਹਨਾਂ ਕਿਹਾ ਕਿ ਅੱਜ ਤੋਂ 40 ਸਾਲ ਪਹਿਲਾਂ 1 June 1984 ਨੂੰ ਲੋਕਤੰਤਰ ਦਾ ਕਤਲ ਕੀਤਾ ਗਿਆ ਸੀ। ਸੰਵਿਧਾਨ ਨੂੰ ਅੱਖੋਂ ਪਰੋਖੇ ਕਰਕੇ, ਉਹਦੀ ਉਲੰਘਣਾ ਕਰਕੇ ਜੋ ਘਿਨਾਉਣਾ ਕਾਂਡ ਕੀਤਾ ਸੀ, ਉਹ ਸੀ ਕਿ june 1984 ਵਿੱਚ ਸਿੱਖਾਂ ਦੇ ਮੁਕੱਦਮ ਮਕਾਮ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਅਤੇ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਦੇਸ਼ ਦੀਆਂ ਫੌਜਾਂ ਨੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਸੀ। ਜੁਗੋ ਜੁਗ ਅਟੱਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਆਪਣੀਆਂ ਗੋਲੀਆਂ ਨਾਲ ਵਿੰਨ੍ਹ ਦਿੱਤਾ ਗਿਆ ਸੀ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀ। ਦੋਸਤੋ, ਉਹ ਦਿਨ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਨਾ ਹੀ ਭੁਲਾਇਆ ਜਾ ਸਕੇਗਾ। ਇਹ ਲੋਕਤੰਤਰ ਦਾ ਕਤਲ ਜਿਸ ਢੰਗ ਨਾਲ ਉਦੋਂ ਕੀਤਾ ਗਿਆ ਸੀਗਾ, ਉਸ ਦੀ ਹੋਰ ਦੁਨੀਆ 'ਚ ਹੋਰ ਕਿਤੇ ਮਿਸਾਲ ਨਹੀਂ ਮਿਲਦੀ। ਪਰ ਜਦੋਂ ਵੀ ਦਰਬਾਰ ਸਾਹਿਬ ਤੇ ਹਮਲੇ ਦੀ ਤੇ ਅਕਾਲ ਤਖਤ ਸਾਹਿਬ ਤੇ ਹਮਲੇ ਦੀ ਗੱਲ ਚੱਲਦੀ ਹੈ, ਤਾਂ ਉਦੋਂ ਸਿਰਫ ਇਹ ਅੱਖਾਂ ਦੇ ਸਾਹਮਣੇ ਆਉਂਦਾ ਹੈ ਕਿ ਇਹ ਹਮਲਾ ਉਸ ਮੌਕੇ ਦੀ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਕਰਵਾਇਆ ਸੀ। ਬਿਲਕੁਲ ਕਰਵਾਇਆ ਸੀ, ਨੋ ਡਾਊਟ, ਹਮਲਾ ਇੰਦਰਾ ਗਾਂਧੀ ਨੇ ਹੀ ਕਰਵਾਇਆ ਸੀ, ਪਰ ਇਸ ਵਿੱਚ ਇਕੱਲੀ ਇੰਦਰਾ ਗਾਂਧੀ ਹੀ ਦੋਸ਼ੀ ਨਹੀਂ ਸੀ। ਦੋਸਤੋ, ਬਾਕੀ ਸਾਰਾ ਸੱਚ ਛੁਪਾਇਆ ਜਾ ਰਿਹਾ ਹੈ, ਸਿੱਖ ਕੌਮ ਤੋਂ ਵੀ ਛੁਪਾਇਆ ਜਾ ਰਿਹਾ ਹੈ। ਸਿੱਖ ਕੌਮ ਵਿੱਚ ਅਜਿਹੇ ਗੱਦਾਰ ਵੀ ਬੈਠੇ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਵਿਦਵਾਨ, ਇਤਿਹਾਸਕਾਰ, ਪਤਾ ਨਹੀਂ ਕੀ ਕੁਛ ਕਹਾਉਂਦੇ ਨੇ, ਉਹਨਾਂ ਵੱਲੋਂ ਵੀ ਛੁਪਾਇਆ ਜਾ ਰਿਹਾ ਹੈ ਕਿ ਇਸ ਹਮਲੇ ਲਈ ਦੋਸ਼ੀ ਸਿਰਫ ਇੰਦਰਾ ਗਾਂਧੀ ਹੀ ਸੀ। ਅੱਜ ਅਸੀਂ ਇਹ ਆਪ ਜੀ ਦੀ ਕਚਹਿਰੀ ਵਿੱਚ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਸ ਦਰਬਾਰ ਸਾਹਿਬ ਤੇ ਹਮਲੇ ਲਈ ਸਿਰਫ ਇੰਦਰਾ ਗਾਂਧੀ ਹੀ ਦੋਸ਼ੀ ਨਹੀਂ ਸੀ, ਉਸ ਦੇ ਨਾਲ ਦੂਜੀ ਵੱਡੀ ਦੋਸ਼ੀ ਕਿਹੜੀ ਪਾਰਟੀ ਸੀ, ਬੇਸ਼ੱਕ ਤੁਸੀਂ ਲੋਕ ਜਾਣ ਚੁੱਕੇ ਹੋ, ਪਰ ਪਤਾ ਨਹੀਂ ਕਿਉਂ ਨਹੀਂ ਅਸੀਂ ਲੋਕ ਉਹਨਾਂ ਦਾ ਨਾਂ ਲੈਣ ਤੋਂ ਕਿਉਂ ਝਿਜਕਦੇ ਹਾਂ। ਦੋਸਤੋ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇੰਦਰਾ ਗਾਂਧੀ ਡਰਦੀ ਸੀ, ਸਿੱਖਾਂ ਤੋਂ ਡਰਦੀ ਸੀ। ਇੰਦਰਾ ਗਾਂਧੀ ਨੂੰ ਇਹ ਪਤਾ ਸੀ ਕਿ ਇਤਿਹਾਸ 'ਚ ਇਹਨਾਂ ਨੇ ਕੋਈ ਵੀ ਸਿੱਖੀ ਦਾ ਦੁਸ਼ਮਣ ਨਹੀਂ ਬਖਸ਼ਿਆ। ਇੰਦਰਾ ਗਾਂਧੀ ਨੂੰ ਪਤਾ ਸੀ ਕਿ ਜੇ ਮੈਂ ਇਹ ਐਕਸ਼ਨ ਕਰੂੰਗੀ ਤਾਂ ਸਿੱਖ ਮੇਰੇ ਤੋਂ ਬਦਲਾ ਲੈਣਗੇ ਤੇ ਮੈਨੂੰ ਜਾਨੋਂ ਮਾਰ ਦੇਣਗੇ। ਉਹਦੀਆਂ ਵੀਡੀਓਜ਼ ਦੇਖ ਲਓ, ਉਹਦੇ ਵਿੱਚ ਕਿਹਾ ਕਿ ਮੈਨੂੰ ਜਾਨ ਦੀ ਪਰਵਾਹ ਨਹੀਂ, ਪਰ ਮੈਂ ਇਹ ਕੰਮ ਕਰਨ ਲਈ ਮਜਬੂਰ ਹਾਂ। ਕਿਹਨੇ ਮਜਬੂਰ ਕੀਤਾ ਦੋਸਤੋ ਨੂੰ? ਤਾਂ ਉਹ ਦੂਜੇ ਨੰਬਰ ਦੀ ਦੋਸ਼ੀ ਪਾਰਟੀ ਕੌਣ ਹੈ? ਭਾਰਤੀ ਜਨਤਾ ਪਾਰਟੀ, BJP, ਜਿਹਦੇ ਲੀਡਰ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ, ਅਟਲ ਬਿਹਾਰੀ ਵਾਜਪਾਈ ਤੇ ਉਹਨਾਂ ਦੇ ਦੂਜੇ ਸਾਥੀ, ਸੰਘ ਦੇ ਸਾਥੀ। ਇਹਨਾਂ ਨੇ ਇੰਦਰਾ ਗਾਂਧੀ ਨੂੰ ਮਜਬੂਰ ਕਰਕੇ, ਇੰਦਰਾ ਗਾਂਧੀ ਤੇ ਦਬਾਅ ਪਾ ਕੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ ਸੀ। ਤੁਸੀਂ ਕਹੋਗੇ ਕਿ ਇਹ ਨਵੇਂ ਕੱਛ ਚੋਂ ਮੂੰਗੜਾ ਨਹੀਂ, ਕੱਛ ਚੋਂ ਮੂੰਗੜਾ ਨਹੀਂ ਕੱਢ ਮਾਰਿਆ ਦੋਸਤੋ, ਇਹ ਹਕੀਕਤ ਹੈ, ਇਹ ਇਤਿਹਾਸ ਵਿੱਚ ਦਰਜ ਹੈ। ਪਿਛਲੀਆਂ ਵੀਡੀਓ ਤੇ ਅਖਬਾਰਾਂ ਚੱਕ ਲਓ। ਬਲਕਿ ਇਹਨਾਂ ਨੇ ਮੁਜ਼ਾਹਰਾ ਵੀ ਕੀਤਾ ਸੀ, ਜਿਹਦੇ 'ਚ ਅਟਲ ਬਿਹਾਰੀ ਵਾਜਪਾਈ ਸਾਹਿਬ ਦੀ ਫੋਟੋ ਵੀ ਹੈ, ਅਡਵਾਨੀ ਜੀ ਦੀ ਫੋਟੋ ਵੀ ਹੈ, ਉਹਨਾਂ ਦੇ ਹੋਰ ਸਾਥੀ ਵੀ ਨੇ। ਹੁਣ ਤੁਸੀਂ ਕਹੋਗੇ ਸਬੂਤ, ਸਬੂਤ ਤਾਂ ਸਾਡੇ ਕੋਲ ਹਨ, ਪਰ ਇੱਕ ਸਬੂਤ ਖੁਦ ਹੀ ਅਡਵਾਨੀ ਨੇ ਕਬੂਲ ਕੀਤਾ ਹੈ। ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਆਪਣੀ ਜੋ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਇਹ ਕਲੀਅਰ ਕੀਤਾ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਤੇ ਦਬਾਅ ਪਾ ਕੇ ਅਸੀਂ ਕਰਵਾਇਆ ਹੈ। ਫਿਰ ਦੁਹਰਾ ਦਿਆਂ, ਲਾਲ ਕ੍ਰਿਸ਼ਨ ਅਡਵਾਨੀ ਨੇ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਵਿੱਚ ਇਹ ਲਿਖਿਆ ਹੈ, ਜਿਹਤੋਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ, ਜਾ ਕੇ ਪੜ੍ਹ ਲਓ। ਅਡਵਾਨੀ ਜੀ ਲਿਖਦੇ ਹਨ ਕਿ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਨਹੀਂ ਕਰਨਾ ਚਾਹੁੰਦੀ ਸੀ, ਉਹ ਡਰਦੀ ਸੀ, ਅਸੀਂ ਉਸ ਨੂੰ ਮਜਬੂਰ ਕੀਤਾ, ਅਸੀਂ ਉਸ ਤੇ ਦਬਾਅ ਪਾ ਕੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ। ਇਹ ਕਿਤਾਬ ਪੜ੍ਹ ਕੇ ਦੇਖ ਸਕਦੇ ਹੋ। ਗੱਲ ਇੱਥੇ ਨਹੀਂ ਰੁਕੀ, ਇਸ ਤੋਂ ਅੱਗੇ ਵੀ ਤੁਹਾਨੂੰ ਇਸੇ ਪਾਰਟੀ ਦੀ ਕਰਤੂਤ ਦੱਸ ਰਿਹਾ, ਜਿਹੜੀ ਕਿ ਬੜੇ ਬੜੇ ਸਿੱਖਾਂ ਦੇ ਹਮਾਇਤੀ ਹੋਣ ਦੇ ਦਾਅਵੇ ਕਰਦੀ ਹੈ, ਜਿਹੜੇ ਇੱਥੇ ਲੈਕਚਰ ਵੀ ਕਰ ਕਰਕੇ ਗਏ ਨੇ ਕਿ ਅਸੀਂ ਸਿੱਖਾਂ ਦੇ ਹਮਾਇਤੀ ਹਾਂ, ਤੁਸੀਂ ਕਰਤਾਰਪੁਰ ਦਾ ਲਾਂਘਾ ਖੋਲ੍ਹਤਾ, ਕੋਈ ਅਹਿਸਾਨ ਕਰਤਾ। ਕਰਤਾਰਪੁਰ ਸਾਹਿਬ ਦੇ ਅਸੀਂ ਪਹਿਲਾਂ ਵੀ ਜਾਂਦੇ ਰਹੇ ਹਾਂ, ਪਾਕਿਸਤਾਨ ਜਿੱਥੇ ਜਾਂਦੇ ਨੇ ਸਾਰੇ ਗੁਰਦੁਆਰੇ ਦਰਸ਼ਨ ਕਰਦੇ ਨੇ। ਇਹ ਦਾਅਵੇ ਕਰਨੇ ਬੰਦ ਕਰੋ। ਦੋਸਤੋ, ਗੱਲ ਇੱਥੇ ਨਹੀਂ ਰੁਕੀ, ਇਸ ਤੋਂ ਵੀ ਅੱਗੇ ਚਲੇਗੀ। ਅਟਲ ਬਿਹਾਰੀ ਵਾਜਪਾਈ, ਲਾਲ ਕ੍ਰਿਸ਼ਨ ਜੀ ਅਡਵਾਨੀ, ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਬਾਅਦ ਇੰਦਰਾ ਗਾਂਧੀ ਨੂੰ, ਸ਼੍ਰੀਮਤੀ ਇੰਦਰਾ ਗਾਂਧੀ ਨੂੰ ਪਾਰਲੀਮੈਂਟ ਦੇ ਵਿੱਚ ਦੁਰਗਾ ਦਾ ਖਿਤਾਬ ਦੇ ਕੇ ਸਨਮਾਨਿਆ ਸੀ, ਦੁਰਗਾ ਦਾ ਅਵਾਰਡ ਦੇ ਕੇ ਸਨਮਾਨਿਆ ਸੀ। ਉਹ ਦੁਰਗਾ ਜਿਹਨੇ ਮਹਿਖਾਸਰ ਦੈਂਤ ਨੂੰ ਖਤਮ ਕੀਤਾ ਸੀ। ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਰਿਕਾਰਡ ਵਿੱਚ ਹੈ ਕਿ ਇੰਦਰਾ ਜੀ ਨੂੰ ਦੁਰਗਾ ਦਾ ਅਵਾਰਡ ਦੇ ਕੇ ਸਨਮਾਨਿਆ ਸੀ। ਹੁਣ ਕੀ ਸ਼ੱਕ ਰਹਿ ਗਿਆ ਕਿ ਬੀਜੇਪੀ ਵਾਲਿਆਂ ਨੇ ਦਾ ਇਹ 'ਚ ਕੋਈ ਰੋਲ ਨਹੀਂ ਸੀ? ਦਰਬਾਰ ਸਾਹਿਬ ਤੇ ਹਮਲੇ ਦੇ ਵਿੱਚ ਇਹਨਾਂ ਦਾ ਵੀ ਓਨਾ ਹੀ ਰੋਲ ਸੀ ਜਿੰਨਾ ਕਿ ਇੰਦਰਾ ਗਾਂਧੀ ਦਾ ਸੀ। ਹੁਣ ਕਹੋਗੇ ਕਿ ਹੋਰ, ਹਾਂ, ਹੋਰ ਵੀ ਹੈਗੇ ਨੇ। ਦੋਸਤੋ, ਜਿਹੜੇ ਸਭ ਤੋਂ ਵੱਧ ਰੌਲਾ ਪਾਉਂਦੇ ਨੇ, ਜਿਹੜੇ ਸਿੱਖ ਕੌਮ ਦੇ ਅਲੰਬਰਦਾਰ ਬਣੇ ਹੋਏ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵੀ ਕਾਜ ਨੇ, ਅਕਾਲੀ ਦਲ ਤੇ ਵੀ ਉਦੋਂ ਉਹਨਾਂ ਦਾ ਹਕੂਮਤ ਜਿਹੜਾ ਅਕਾਲੀ ਦਲ ਦੇ ਜ਼ਿੰਮੇਵਾਰ ਲੀਡਰ, ਤੁਸੀਂ ਕਹੋਗੇ ਕਿਹੜੇ? ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਬਹੁਤ ਸਾਲ ਪ੍ਰਧਾਨ ਰਹੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ, ਹੋਰ ਮੈਂ ਕਿੰਨਿਆਂ ਕੁ ਦੇ ਨਾਂ ਲਵਾਂ। ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਮੱਤੀ। ਦੋਸਤੋ, ਇਹ ਅਕਾਲੀ ਦਲ ਦੇ ਲੀਡਰਾਂ ਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਘੱਟੋ ਘੱਟ 5-6 ਚਿੱਠੀਆਂ ਆਰ ਕੇ ਧਵਨ ਨੂੰ ਲਿਖੀਆਂ ਨੇ। ਅਸੀਂ ਤੁਹਾਨੂੰ ਉਹ ਚਿੱਠੀਆਂ ਇਸ ਵੀਡੀਓ 'ਚ ਦਿਖਾ ਰਹੇ ਹਾਂ, ਉਹ ਵੀਡੀਓ 'ਚ ਦਿਖਾ ਰਹੇ ਹਾਂ। ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਦਸਤਖਤਾਂ ਵਾਲੀ ਚਿੱਠੀ, ਜਨਰਲ ਸਕੱਤਰ ਗੁਰਚਰਨ ਸਿੰਘ ਦੇ ਦਸਤਖਤਾਂ ਵਾਲੀ ਚਿੱਠੀ, ਇਹਨਾਂ ਚਾਰਾਂ ਪੰਜਾਂ ਲੀਡਰਾਂ ਦੇ ਦਸਤਖਤਾਂ ਵਾਲੀ ਚਿੱਠੀ ਵੀ। ਇਹਨਾਂ ਨੇ ਆਰ ਕੇ ਧਵਨ ਨੂੰ ਵਾਰ-ਵਾਰ ਬੇਨਤੀ ਕੀਤੀ ਕਿ ਧਵਨ ਸਾਹਿਬ, ਸ਼੍ਰੋਮਣੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਬਜ਼ਾ ਜਮਾਇਆ ਹੋਇਆ ਹੈ, ਉਸ ਦੇ ਨਾਲ ਹਥਿਆਰਬੰਦ ਸਾਥੀ ਵੀ ਨੇ, ਉਹ ਸਾਨੂੰ ਵੀ ਖਤਮ ਕਰਨਗੇ ਤੇ ਉਹ ਖਾਲਿਸਤਾਨ ਦਾ ਨਾਅਰਾ ਵੀ ਦੇਣਗੇ, ਸਾਨੂੰ ਉਹਨਾਂ ਤੋਂ ਬਚਾਓ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਦੋਸਤੋ, 4-5 ਚਿੱਠੀਆਂ ਤਾਂ ਗੂਗਲ ਤੇ ਤੁਸੀਂ ਸਰਚ ਮਾਰੋਗੇ ਨਿਕਲ ਜਾਣਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਇਹਨਾਂ ਦੇ ਹੋਰ ਸਾਥੀ, ਇਹਨਾਂ ਨੇ ਚਿੱਠੀਆਂ ਲਿਖ ਲਿਖ ਕੇ ਨਿਮੰਤਰਣ ਦਿੱਤਾ ਸੀ ਕਿ ਤੁਸੀਂ ਦਰਬਾਰ ਸਾਹਿਬ ਚੋਂ ਇਹਨਾਂ ਨੂੰ ਕੱਢੋ। ਹੁਣ ਕਿੱਦਾਂ ਨਿਕਲਦੇ ਨੇ ਤੇ ਕਿਵੇਂ ਕੱਢੇ ਗਏ, ਇਹ ਤੁਹਾਡੇ ਸਾਹਮਣੇ ਹੁਣ ਕੱਲ੍ਹ ਤੋਂ ਹੀ ਸ਼ੁਰੂ ਹੋ ਜਾਣੀ ਅਖਬਾਰਾਂ 'ਚ ਵੱਡੇ ਵੱਡੇ ਬਿਆਨ। ਉਨੀ ਵਿਆਖਿਆ ਅਸੀਂ ਇੱਥੇ ਨਹੀਂ ਕਰ ਸਕਾਂਗੇ, ਉਦੋਂ ਵੱਧ ਵਿਆਖਿਆ ਕੀਤੀ ਜਾ ਚੁੱਕੀ ਹੈ ਤੇ ਕਰ ਰਹੇ ਨੇ, ਹੋਣਗੇ ਵੀ। ਹੁਣ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਸਾਰੀ ਵਿਆਖਿਆ ਚੱਲਣੀ ਹੈ, ਕਿੱਥੇ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਸਿੰਘਾਂ ਨੇ ਮੋਰਚਾ ਤੇ ਕਿਵੇਂ ਹੋਇਆ ਸੀ, ਇਹ ਸਾਰੀ ਡਿਟੇਲ ਤੁਸੀਂ ਅਖਬਾਰਾਂ 'ਚ ਵੀ ਪੜ੍ਹ ਲਓਗੇ, ਖਬਰਾਂ 'ਚ ਵੀ ਪੜ੍ਹ ਲਓਗੇ। ਇਸ ਵਿੱਚ ਜਾਣ ਦੀ ਮੈਨੂੰ ਲੋੜ ਨਹੀਂ। ਮੇਰਾ ਅੱਜ ਦਾ ਇਸ ਵੀਡੀਓ ਦਾ ਪ੍ਰੋਗਰਾਮ ਦਾ ਮਕਸਦ ਸਿਰਫ ਇਹ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਵਿੱਚ ਇਕੱਲੀ ਇੰਦਰਾ ਗਾਂਧੀ ਦੋਸ਼ੀ ਨਹੀਂ ਸੀ, ਉਹਦੇ ਨਾਲ ਲਾਲ ਕ੍ਰਿਸ਼ਨ ਅਡਵਾਨੀ, ਵਾਜਪਾਈ ਸਾਹਿਬ, ਭਾਜਪਾ ਇਹ ਵੀ ਦੋਸ਼ੀ ਹੈ ਤੇ ਨਾਲ ਸਾਡੇ ਜਿਹੜੇ ਪੰਥ ਦੇ ਲੰਬੜਦਾਰ ਬਣੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਹੈ। ਉਹਨਾਂ ਨੂੰ ਹਮਲਾ ਕਰਨ ਦੀ ਲੋੜ ਨਹੀਂ ਸੀ ਪੈਂਦੀ, ਇਹਨਾਂ ਨੇ ਚਿੱਠੀਆਂ ਪਾ ਪਾ ਕੇ ਦੋਸਤੋ ਹਮਲਾ ਕਰਵਾਇਆ ਹੈ। ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਹੈ, ਇਹਦੇ ਬਾਰੇ ਮੈਨੂੰ ਡਿਟੇਲ 'ਚ ਜਾਣ ਦੀ ਲੋੜ ਨਹੀਂ। ਅੱਜ ਦੀ ਵੀਡੀਓ ਵਿੱਚ ਮੈਂ ਸਿਰਫ ਇਹੀ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਕਰਾਉਣ ਵਾਲੇ ਵਾਜਪਾਈ, ਅਡਵਾਨੀ ਵਗੈਰਾ, ਭਾਜਪਾਈ ਤੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਸੱਦਾ ਪੱਤਰ ਭੇਜ ਕੇ ਇਹ ਹਮਲਾ ਕਰਵਾਇਆ ਸੀ। ਦੋਸਤੋ, ਹੁਣ ਇਹ ਸਵਾਲ ਤੁਸੀਂ ਕਰ ਸਕਦੇ ਹੋ, ਇਹਦਾ ਮੌਜੂਦਾ ਗਵਾਹ ਵੀ ਜਿਉਂਦਾ ਬੈਠਾ, ਬੜਾ ਬੱਬਰ ਸ਼ੇਰ, ਬੱਬਰ ਦਲੇਰ, ਇਹਨਾਂ ਦੇ ਨਾਲ ਹੀ ਸੀ, ਸਰਦਾਰ ਬਲਵੰਤ ਸਿੰਘ ਜੀ ਰਾਮੂਵਾਲੀਆ। ਉਹ ਤੁਸੀਂ ਉਹਨਾਂ ਤੋਂ ਮੇਰੀਆਂ ਜਿਹੜੀਆਂ ਗੱਲਾਂ ਨੇ ਇਹਨਾਂ ਦੀ ਤਸਦੀਕ ਕਰਾ ਸਕਦੇ ਹੋ। ਇਹ ਦਸਤਾਵੇਜ਼ੀ ਸਬੂਤ ਨੇ, ਚਿੱਠੀਆਂ ਅਸੀਂ ਤੁਹਾਨੂੰ ਦਿਖਾਵਾਂਗੇ। ਮੈਂ ਸਿਰਫ ਇਹੀ ਕਲੀਅਰ ਕਰਨਾ ਚਾਹੁੰਦਾ ਸੀ ਕਿ ਦਰਬਾਰ ਸਾਹਿਬ ਤੇ ਹਮਲੇ ਦੀ ਇਕੱਲੀ ਇੰਦਰਾ ਗਾਂਧੀ ਦੋਸ਼ੀ ਨਹੀਂ ਸੀ, ਭਾਜਪਾਈ ਵੀ ਉਹਦੇ ਦੋਸ਼ੀ ਸੀ, ਅਕਾਲੀ ਦਲ ਵਾਲੇ ਵੀ ਉਹਦੇ ਦੋਸ਼ੀ ਸੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਦੋਸਤੋ, ਸਤਿ ਸ਼੍ਰੀ ਅਕਾਲ।
ਦੋਸਤੋ, ਇਹ ਸੀ ਸਾਡਾ ਅੱਜ ਦਾ 1 ਜੂਨ ਬਾਰੇ ਇੱਕ ਜਾਣਕਾਰੀ ਭਰਪੂਰ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।